ਅੱਜ ਦੀ ਕਹਾਣੀ ਨੋਇਡਾ ਦੀ ਹੈ। ਇੱਥੇ ਇੱਕ ਕੁੜੀ ਰਹਿੰਦੀ ਸੀ ਜਿਸ ਦਾ ਨਾਮ ਮਨੀਸ਼ਾ ਚੌਹਾਨ ਸੀ। ਮਨੀਸ਼ਾ ਦੀ ਉਮਰ ਲਗਭਗ 20 ਸਾਲ ਸੀ। ਮਨੀਸ਼ਾ ਨੋਇਡਾ ਵਿੱਚ ਹੀ ਨੌਕਰੀ ਕਰਦੀ ਸੀ। ਮਨੀਸ਼ਾ ਆਪਣੇ ਕੰਮ ਵਿੱਚ ਬਹੁਤ ਹੀ ਮਾਹਿਰ ਸੀ। ਜਿਸ ਕੰਪਨੀ ਵਿੱਚ ਮਨੀਸ਼ਾ ਕੰਮ ਕਰਦੀ ਸੀ, ਉੱਥੋਂ ਦੇ ਸਾਰੇ ਲੋਕ ਉਸ ਨੂੰ ਬਹੁਤ ਪਸੰਦ ਕਰਦੇ ਸਨ। ਮਨੀਸ਼ਾ ਦਾ ਸੁਭਾਅ ਸ਼ਰਾਰਤੀ ਸੀ ਅਤੇ ਉਸ ਦੀ ਇਹੀ ਗੱਲ ਲੋਕਾਂ ਦੇ ਦਿਲਾਂ ਨੂੰ ਜਿੱਤ ਲੈਂਦੀ ਸੀ। ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਕੰਪਨੀ ਵਿੱਚ ਮਨੀਸ਼ਾ ਦੀ ਇੱਕ ਬਹੁਤ ਹੀ ਖਾਸ ਸਹੇਲੀ ਸੀ। ਉਸ ਸਹੇਲੀ ਦਾ ਨਾਮ ਮੁਸਕਾਨ ਸੀ। ਮੁਸਕਾਨ ਨਾਲ ਮਨੀਸ਼ਾ ਦੀ ਦੋਸਤੀ ਕੰਪਨੀ ਵਿੱਚ ਜੁਆਇਨਿੰਗ ਕਰਨ ਦੇ ਸਮੇਂ ਹੋਈ ਸੀ। ਦੋਹਾਂ ਨੂੰ ਇੱਕ ਦੂਜੇ ਦਾ ਸੁਭਾਅ ਬਹੁਤ ਪਸੰਦ ਸੀ, ਇਸ ਕਰਕੇ ਦੋਵਾਂ ਦੇ ਵਿਚਕਾਰ ਇੱਕ ਖਾਸ ਤਾਲਮੇਲ ਬਣ ਗਿਆ ਸੀ। ਦੋਵਾਂ ਦੀ ਦੋਸਤੀ ਇੰਨੀ ਜ਼ਿਆਦਾ ਜਿਗਰੀ ਸੀ ਕਿ ਜੇਕਰ ਦੋਵਾਂ ਵਿੱਚੋਂ ਕੋਈ ਵੀ ਇੱਕ ਵੀ ਦਿਨ ਕੰਮ ਤੇ ਨਾ ਆਉਂਦੀ ਤਾਂ ਦੂਜੀ ਦਾ ਦਿਲ ਨਹੀਂ ਸੀ ਲੱਗਦਾ। ਕਈ ਵਾਰ ਜੇਕਰ ਦੋਵਾਂ ਵਿੱਚੋਂ ਇੱਕ ਨੂੰ ਕੋਈ ਕੰਮ ਕਰਕੇ ਨੌਕਰੀ ਤੋਂ ਛੁੱਟੀ ਲੈਣੀ ਪੈਂਦੀ ਸੀ ਤਾਂ ਦੂਜੀ ਵੀ ਉਸ ਦਿਨ ਕੰਮ ਤੇ ਨਹੀਂ ਆਉਂਦੀ ਸੀ। ਪੂਰੇ ਦਫ਼ਤਰ ਵਿੱਚ ਉਹਨਾਂ ਦੀ ਦੋਸਤੀ ਦੀ ਮਿਸਾਲ ਦਿੱਤੀ ਜਾਂਦੀ ਸੀ। ਸਾਰੀਆਂ ਚੀਜ਼ਾਂ ਬਿਲਕੁਲ ਠੀਕ ਚੱਲ ਰਹੀਆਂ ਸਨ ਤੇ ਸਮਾਂ ਲੰਘਦਾ ਗਿਆ, ਪਰ ਇਸੇ ਵਿੱਚ ਇੱਕ ਖਾਸ ਤਰੀਕ ਆਉਂਦੀ ਹੈ, 2 ਨਵੰਬਰ 2023। ਹਰ ਵਾਰ ਦੀ ਤਰ੍ਹਾਂ ਮੁਸਕਾਨ ਸਵੇਰੇ 9 ਵਜੇ ਆਪਣੇ ਆਫਿਸ ਦੇ ਸਮੇਂ ਤੇ ਪਹੁੰਚਦੀ ਹੈ, ਪਰ ਪਹੁੰਚਣ ਤੇ ਉਸ ਨੂੰ ਮਨੀਸ਼ਾ ਕਿਤੇ ਵੀ ਨਜ਼ਰ ਨਹੀਂ ਆਉਂਦੀ। ਸਵੇਰੇ 9:30 ਵਜੇ ਵੀ ਜਦੋਂ ਮਨੀਸ਼ਾ ਨਹੀਂ ਆਉਂਦੀ ਤਾਂ ਮੁਸਕਾਨ ਨੂੰ ਫਿਕਰ ਹੋ ਜਾਂਦੀ ਹੈ। ਮੁਸਕਾਨ ਨੇ ਫੋਨ ਕਰਕੇ ਮਨੀਸ਼ਾ ਨੂੰ ਕਾਲ ਕੀਤੀ, ਪਰ ਮਨੀਸ਼ਾ ਦਾ ਫੋਨ ਸਵਿਚ ਆਫ ਆ ਰਿਹਾ ਸੀ। ਹੁਣ ਮੁਸਕਾਨ ਦੀ ਬੇਚੈਨੀ ਹੋਰ ਜ਼ਿਆਦਾ ਵੱਧ ਜਾਂਦੀ ਹੈ। ਮੁਸਕਾਨ ਦਫ਼ਤਰ ਦੇ ਬਾਕੀ ਲੋਕਾਂ ਨੂੰ ਪੁੱਛਦੀ ਹੈ ਕਿ ਕੀ ਮਨੀਸ਼ਾ ਦੀ ਛੁੱਟੀ ਬਾਰੇ ਕਿਸੇ ਨੂੰ ਕੁਝ ਪਤਾ ਹੈ? ਕੀ ਕਿਸੇ ਕੋਲ ਇਸ ਦੀ ਕੋਈ ਜਾਣਕਾਰੀ ਹੈ? ਪਰ ਕਿਸੇ ਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ। ਫਿਰ ਮੁਸਕਾਨ ਆਫਿਸ ਦੇ HR ਕੋਲ ਜਾਂਦੀ ਹੈ ਅਤੇ ਮਨੀਸ਼ਾ ਬਾਰੇ ਪੁੱਛਦੀ ਹੈ ਕਿ ਕੀ ਉਸਨੇ ਛੁੱਟੀ ਲਈ ਕੋਈ ਅਰਜ਼ੀ ਦਿੱਤੀ ਹੈ, ਪਰ HR ਕੋਲ ਵੀ ਕੋਈ ਲੀਵ ਐਪਲੀਕੇਸ਼ਨ ਨਹੀਂ ਸੀ ਆਈ। ਹੁਣ ਵਕਤ ਹੌਲੀ-ਹੌਲੀ ਬੀਤ ਰਿਹਾ ਸੀ ਅਤੇ ਨਾਲ ਹੀ ਮੁਸਕਾਨ ਦੀ ਪਰੇਸ਼ਾਨੀ ਵੀ ਵੱਧ ਰਹੀ ਸੀ। ਉਸਦਾ ਦਿਲ ਅੱਜ ਦਫ਼ਤਰ ਵਿੱਚ ਵੀ ਨਹੀਂ ਲੱਗ ਰਿਹਾ ਸੀ। ਉਹ ਲਗਾਤਾਰ ਮਨੀਸ਼ਾ ਨੂੰ ਕਾਲ ਕਰ ਰਹੀ ਸੀ, ਪਰ ਹਲੇ ਤੱਕ ਫੋਨ ਸਵਿਚ ਆਫ ਆ ਰਿਹਾ ਸੀ। ਉਸਨੇ WhatsApp ਤੇ ਵੀ ਮੈਸੇਜ ਛੱਡਿਆ ਕਿ ਜਦੋਂ ਵੀ ਮਨੀਸ਼ਾ ਫੋਨ ਜਾਂ ਇੰਟਰਨੈਟ ਚਾਲੂ ਕਰੇਗੀ ਤਾਂ ਮੈਸੇਜ ਦੇਖ ਲਵੇਗੀ, ਪਰ WhatsApp ਤੇ ਵੀ ਸਿਰਫ ਇੱਕ ਟਿੱਕ ਆ ਰਿਹਾ ਸੀ। ਫਿਰ ਕਿਸੇ ਤਰ੍ਹਾਂ ਮੁਸਕਾਨ ਉਦਾਸੀ ਵਿੱਚ ਦੁਪਹਿਰ ਤੱਕ ਕੰਮ ਕਰਦੀ ਰਹੀ, ਪਰ ਜਦੋਂ ਦੁਪਹਿਰ ਹੋ ਗਈ ਅਤੇ ਹਾਲੇ ਤੱਕ ਮਨੀਸ਼ਾ ਨਹੀਂ ਆਈ ਤਾਂ ਮੁਸਕਾਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ। ਇਸ ਦੇ ਬਾਅਦ ਮੁਸਕਾਨ ਵੱਖ-ਵੱਖ ਲੋਕਾਂ ਨੂੰ ਫੋਨ ਕਰਨਾ ਸ਼ੁਰੂ ਕਰ ਦਿੰਦੀ ਹੈ। ਸਭ ਤੋਂ ਪਹਿਲਾਂ ਉਹ ਮਨੀਸ਼ਾ ਦੇ ਵੱਖ-ਵੱਖ ਦੋਸਤਾਂ ਨੂੰ ਫੋਨ ਕਰਕੇ ਉਸ ਬਾਰੇ ਪੁੱਛਦੀ ਹੈ। ਜਦੋਂ ਉੱਥੋਂ ਵੀ ਕੁਝ ਪਤਾ ਨਹੀਂ ਚੱਲਦਾ ਤਾਂ ਮੁਸਕਾਨ ਮਨੀਸ਼ਾ ਦੇ ਘਰ ਤੇ ਕਾਲ ਕਰਦੀ ਹੈ।
ਘਰ ਵਾਲਿਆਂ ਨੇ ਕਿਹਾ ਕਿ ਮਨੀਸ਼ਾ ਤਾਂ ਕੱਲ੍ਹ ਤੋਂ ਘਰ ਨਹੀਂ ਆਈ। ਉਹਨਾਂ ਨੇ ਸੋਚਿਆ ਸੀ ਕਿ ਸ਼ਾਇਦ ਉਹ ਤੇਰੇ ਕੋਲ ਹੋਵੇਗੀ, ਕਿਉਂਕਿ ਤੁਸੀਂ ਦੋਵੇਂ ਬਹੁਤ ਵਧੀਆ ਦੋਸਤ ਹੋ। ਮਨੀਸ਼ਾ ਦੇ ਚਚੇਰੇ ਭਰਾ ਦਾ ਨੰਬਰ ਵੀ ਮੁਸਕਾਨ ਕੋਲ ਸੀ, ਤਾਂ ਹੁਣ ਉਹ ਉਸ ਨੂੰ ਫੋਨ ਕਰਨ ਦੀ ਸੋਚਦੀ ਹੈ। ਹੁਣ ਮੁਸਕਾਨ ਮਨੀਸ਼ਾ ਦੇ ਚਚੇਰੇ ਭਰਾ ਨੂੰ ਫੋਨ ਕਰਦੀ ਹੈ। ਜਦੋਂ ਮੁਸਕਾਨ ਇਹ ਗੱਲ ਉਸਦੇ ਚਚੇਰੇ ਭਰਾ ਨੂੰ ਦੱਸਦੀ ਹੈ ਤਾਂ ਉਹ ਵੀ ਪਰੇਸ਼ਾਨ ਹੋ ਜਾਂਦਾ ਹੈ। ਉਹ ਵੀ ਕਈ ਵਾਰ ਮਨੀਸ਼ਾ ਨੂੰ ਕਾਲ ਕਰਦਾ ਹੈ, ਪਰ ਹੁਣ ਤੱਕ ਉਸਦਾ ਫੋਨ ਸਵਿਚ ਆਫ ਹੀ ਹੁੰਦਾ ਹੈ। ਹੁਣ ਮਨੀਸ਼ਾ ਦਾ ਚਚੇਰਾ ਭਰਾ ਸਿੱਧਾ ਪੁਲਿਸ ਸਟੇਸ਼ਨ ਜਾਂਦਾ ਹੈ ਅਤੇ ਮਨੀਸ਼ਾ ਦੀ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਉਂਦਾ ਹੈ। ਉਹ ਸਿੱਧਾ ਸਿੱਧਾ ਦੱਸਦਾ ਹੈ ਕਿ ਮਨੀਸ਼ਾ 1 ਤਾਰੀਖ ਤੋਂ ਦਫ਼ਤਰ ਤੋਂ ਘਰ ਨਹੀਂ ਪਹੁੰਚੀ। ਜਦੋਂ ਪੁਲਿਸ ਇਹ ਸ਼ਿਕਾਇਤ ਸੁਣਦੀ ਹੈ ਤਾਂ ਉਹ ਤੁਰੰਤ ਹੀ ਜਾਂਚ ਪੜਤਾਲ 'ਚ ਲੱਗ ਜਾਂਦੀ ਹੈ। ਸਭ ਤੋਂ ਪਹਿਲਾਂ ਦਫ਼ਤਰ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਘਰ ਵਾਲਿਆਂ ਤੋਂ ਅਤੇ ਉਸ ਦੇ ਬਾਅਦ ਮੁਸਕਾਨ ਤੋਂ ਪੁੱਛਿਆ ਜਾਂਦਾ ਹੈ ਕਿ ਮਨੀਸ਼ਾ ਦਫ਼ਤਰ ਤੋਂ ਕਦੋਂ ਨਿਕਲੀ ਸੀ, ਕੀ ਹੋਇਆ ਸੀ, ਕੀ ਨਹੀਂ ਹੋਇਆ ਸੀ। ਤਾਂ ਫਿਰ ਸਾਰੇ ਲੋਕਾਂ ਨੇ ਦੱਸਿਆ ਕਿ ਹਰ ਵਾਰ ਦੀ ਤਰ੍ਹਾਂ ਸ਼ਾਮ ਨੂੰ ਜਦੋਂ ਕੰਮ ਮੁੱਕ ਗਿਆ ਤਾਂ ਕੰਮ ਮੁੱਕਣ ਤੋਂ ਬਾਅਦ ਮਨੀਸ਼ਾ ਨਿਕਲ ਗਈ ਸੀ। ਉਸ ਤੋਂ ਬਾਅਦ ਘਰ ਪਹੁੰਚੀ ਜਾਂ ਨਹੀਂ, ਅਸੀਂ ਲੋਕਾਂ ਨੇ ਕੋਈ ਅਪਡੇਟ ਨਹੀਂ ਲਈ। ਮੁਸਕਾਨ ਨੇ ਵੀ ਇਹੀ ਕਿਹਾ ਕਿ ਉਸਦੀ ਤਬੀਅਤ ਥੋੜ੍ਹੀ ਖਰਾਬ ਸੀ ਤਾਂ ਉਸਨੇ ਵੀ ਉਸ ਸ਼ਾਮ ਮਨੀਸ਼ਾ ਨਾਲ ਗੱਲਬਾਤ ਨਹੀਂ ਕੀਤੀ ਸੀ। ਉਸ ਨੂੰ ਲੱਗਿਆ ਕਿ ਮਨੀਸ਼ਾ ਕੱਲ੍ਹ ਆਵੇਗੀ ਤਾਂ ਉਹ ਉੱਥੇ ਮਿਲ ਲਵੇਗੀ। ਹੁਣ ਪੁਲਿਸ ਵਾਲੇ ਜਦੋਂ ਇਹ ਸਾਰੇ ਬਿਆਨ ਸੁਣਦੇ ਹਨ ਤਾਂ ਫਿਰ ਘਰ ਵਾਲਿਆਂ ਨੂੰ ਪੁੱਛਦੇ ਹਨ ਕਿ ਤੁਹਾਡੀ ਲੋਕਾਂ ਦੀ ਕੋਈ ਗੱਲਬਾਤ ਹੋਈ, ਖਾਸ ਕਰਕੇ ਜੋ ਭਰਾ ਸਨ, ਜੋ ਭਾਬੀ ਸਨ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਾਰ ਫੋਨ ਕੀਤਾ ਸੀ, ਪਰ ਜਦੋਂ ਸ਼ਾਮ ਤੋਂ ਫੋਨ ਬੰਦ ਆ ਰਿਹਾ ਸੀ ਤਾਂ ਸਾਨੂੰ ਲੱਗਿਆ ਕਿ ਸ਼ਾਇਦ ਉਹ ਮੁਸਕਾਨ ਦੇ ਕੋਲ ਹੋਵੇਗੀ, ਕਿਉਂਕਿ ਉਹ ਕਦੇ-ਕਦੇ ਮੁਸਕਾਨ ਦੇ ਘਰ ਰੁਕ ਜਾਂਦੀ ਸੀ, ਇਸ ਲਈ ਅਸੀਂ ਵੀ ਇੰਨਾ ਜ਼ਰੂਰੀ ਨਹੀਂ ਸਮਝਿਆ। ਪੁਲਿਸ ਵਾਲੇ ਜਾਂਚ ਪੜਤਾਲ ਕਰਦੇ ਹਨ, ਮਨੀਸ਼ਾ ਦੀ ਖੋਜ ਕਰਦੇ ਹਨ, ਪਰ ਮਨੀਸ਼ਾ ਦਾ ਕਿਤੇ ਵੀ ਕੁਝ ਨਹੀਂ ਪਤਾ ਲੱਗਦਾ। ਇੱਧਰ ਜਿਵੇਂ-ਜਿਵੇਂ ਦਿਨ ਬੀਤਦੇ ਜਾਂਦੇ ਹਨ, ਮਨੀਸ਼ਾ ਦੇ ਘਰ ਵਾਲੇ, ਆਸ-ਪਾਸ ਦੇ ਲੋਕ, ਦਫ਼ਤਰ ਦੇ ਸਾਰੇ ਲੋਕ ਚਿੰਤਿਤ ਹੋ ਜਾਂਦੇ ਹਨ, ਮਨੀਸ਼ਾ ਕਿੱਥੇ ਚਲੀ ਗਈ? ਪਰ ਮਨੀਸ਼ਾ ਦੀ ਕਿਤੋਂ ਵੀ ਕੋਈ ਖਬਰ ਜਾਂ ਕੁਝ ਪਤਾ ਨਹੀਂ ਲੱਗਦਾ। ਪੁਲਿਸ ਵਾਲੇ ਇੱਧਰ ਹੁਣ ਜਾਂਚ ਪੜਤਾਲ ਹੀ ਕਰ ਰਹੇ ਸਨ ਕਿ ਉੱਤਰ ਪ੍ਰਦੇਸ਼ ਦੇ ਬਾਗਪਤ ਵਿਖੇ ਸਿਸਾਣਾ ਪਿੰਡ 'ਚ 2 ਤਾਰੀਖ ਨੂੰ ਸਵੇਰੇ-ਸਵੇਰੇ ਕੁਝ ਲੋਕ ਜੰਗਲ ਘੁੰਮਣ ਜਾਂਦੇ ਹਨ। ਅਚਾਨਕ ਉੱਥੋਂ ਬਹੁਤ ਤੇਜ਼ ਬਦਬੂ ਆਉਂਦੀ ਹੈ ਅਤੇ ਬਦਬੂ ਕਿਸੇ ਚੀਜ਼ ਦੇ ਸੜਨ ਦੀ ਹੁੰਦੀ ਹੈ। ਹੁਣ ਇਹ ਬਦਬੂ ਜਿਵੇਂ ਜੰਗਲ ਦੇ ਆਸ-ਪਾਸ ਦੇ ਲੋਕ ਮਹਿਸੂਸ ਕਰਦੇ ਹਨ, ਬਦਬੂ ਇੰਨੀ ਤੇਜ਼ ਹੁੰਦੀ ਹੈ ਕਿ ਹੁਣ ਸਾਹ ਲੈਣਾ ਵੀ ਔਖਾ ਹੋ ਜਾਂਦਾ ਹੈ। ਲੋਕ ਫੌਰਨ ਦੇਖਣ ਲਈ ਜਾਂਦੇ ਹਨ ਕਿ ਇਹ ਕਿਸ ਚੀਜ਼ ਦੀ ਬਦਬੂ ਹੈ ਅਤੇ ਕੀ ਸੜ ਰਿਹਾ ਹੈ। ਜਿਵੇਂ ਹੀ ਉਹ ਥਾਂ ਦੇ ਨੇੜੇ ਜਾਂਦੇ ਹਨ ਤਾਂ ਉੱਥੇ ਇੱਕ ਸ਼ਮਸ਼ਾਨ ਘਾਟ ਹੁੰਦਾ ਹੈ ਜਿੱਥੇ ਮੁਰਦੇ ਸਾੜੇ ਜਾਂਦੇ ਹਨ ਅਤੇ ਉਸਦੇ ਬਗਲ ਵਿੱਚ ਇੱਕ ਕੂੜੇ ਦਾ ਢੇਰ ਹੁੰਦਾ ਹੈ। ਉਸੇ ਕੂੜੇ ਦੇ ਢੇਰ ਦੇ ਨੇੜੇ ਇੱਕ ਸੂਟਕੇਸ ਹੁੰਦਾ ਹੈ ਜਿਸ 'ਚ ਕੁਝ ਸੜ ਰਿਹਾ ਹੁੰਦਾ ਹੈ। ਹੁਣ ਜਦੋਂ ਪਿੰਡ ਵਾਲੇ ਇਹ ਵੇਖਦੇ ਹਨ ਕਿ ਸੂਟਕੇਸ ਦੇ ਵਿੱਚ ਕੁਝ ਸੜ ਰਿਹਾ ਹੈ, ਤਾਂ ਉਹ ਸਮਝ ਜਾਂਦੇ ਹਨ ਕਿ ਮਾਮਲਾ ਗੰਭੀਰ ਹੈ ਅਤੇ ਉੱਥੇ ਜਾਣਾ ਠੀਕ ਨਹੀਂ ਹੈ। ਪਿੰਡ ਵਾਲੇ ਤੁਰੰਤ ਪੁਲਿਸ ਨੂੰ ਫੋਨ ਕਰਦੇ ਹਨ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਵਾਲੇ ਵੇਖਦੇ ਹਨ ਕਿ ਇੱਕ ਸੂਟਕੇਸ ਵਿੱਚ ਕੁਝ ਸੜ ਰਿਹਾ ਹੈ। ਜਿਵੇਂ ਤਿਵੇਂ ਪੁਲਿਸ ਵਾਲੇ ਉਸ ਸੂਟਕੇਸ ਵਿੱਚ ਲੱਗੀ ਅੱਗ ਨੂੰ ਬੁਝਾਉਂਦੇ ਹਨ ਅਤੇ ਬੁਝਾਉਣ ਤੋਂ ਬਾਅਦ ਜਦੋਂ ਉਸ ਸੂਟਕੇਸ ਨੂੰ ਚੈੱਕ ਕਰਦੇ ਹਨ ਤਾਂ ਉਸ ਵਿੱਚ ਇੱਕ ਕੁੜੀ ਦੀ ਲਾਸ਼ ਮਿਲਦੀ ਹੈ। ਹੁਣ ਜਿਵੇਂ ਹੀ ਕੁੜੀ ਦੀ ਲਾਸ਼ ਮਿਲਦੀ ਹੈ, ਉਹ ਵੀ ਲਗਭਗ 70-80% ਸੜ ਚੁੱਕੀ ਹੁੰਦੀ ਹੈ। ਪੁਲਿਸ ਵਾਲਿਆਂ ਵਿੱਚ ਹੜਕੰਪ ਮੱਚ ਜਾਂਦਾ ਹੈ, ਇਹ ਲਾਸ਼ ਕਿੱਥੋਂ ਆ ਗਈ? ਅਤੇ ਆਮ ਤੌਰ ਤੇ ਪਿਛਲੇ 2 ਸਾਲਾਂ ਤੋਂ ਇਸ ਤਰ੍ਹਾਂ ਦੇ ਸੂਟਕੇਸ ਵਾਲੇ ਮਾਮਲੇ ਬਹੁਤ ਆ ਰਹੇ ਸਨ। ਇਸ ਵਜ੍ਹਾ ਨਾਲ ਪੁਲਿਸ ਸੂਟਕੇਸ ਵੇਖਦੇ ਹੀ ਡਰ ਜਾਂਦੀ ਹੈ ਕਿ ਕਿਤੇ ਕੋਈ ਵੱਡਾ ਮਾਮਲਾ ਨਾ ਹੋਵੇ। ਪਹਿਲਾਂ ਇੰਜ ਨਹੀਂ ਹੁੰਦਾ ਸੀ। ਪਹਿਲਾਂ ਪੁਲਿਸ ਵਾਲੇ ਇਹਨਾਂ ਮਾਮਲਿਆਂ ਨੂੰ ਹਲਕੇ ਵਿੱਚ ਲੈਂਦੇ ਸਨ, ਪਰ ਜਦੋਂ ਤੋਂ ਨਕੀਤਾ ਅਤੇ ਸਰਸਵਤੀ ਵੈਦ ਵਾਲੇ ਸਾਰੇ ਮਾਮਲੇ ਸਾਹਮਣੇ ਆਏ ਹਨ, ਜਿਨ੍ਹਾਂ ਨੇ ਦੇਸ਼ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਸੀ, ਉਸ ਤੋਂ ਬਾਅਦ ਜਦੋਂ ਵੀ ਕੁਝ ਇੰਜ ਮਿਲਦਾ ਸੀ, ਪੁਲਿਸ ਵੀ ਫੌਰਨ ਹਰਕਤ ਵਿੱਚ ਆ ਜਾਂਦੀ ਹੈ ਅਤੇ ਜਦੋਂ ਵੀ ਕੋਈ ਲਾਸ਼ ਮਿਲਦੀ ਹੈ, ਖਾਸ ਕਰਕੇ ਜੇ ਕਿਸੇ ਕੁੜੀ ਦੀ ਹੋਵੇ, ਤਾਂ ਪੁਲਿਸ ਵਾਲੇ ਵੀ ਘਬਰਾ ਜਾਂਦੇ ਹਨ ਕਿ ਕਿਤੇ ਕੋਈ ਸੁਰਾਗ ਉਹਨਾਂ ਤੋਂ ਨਿਕਲ ਨਾ ਜਾਵੇ, ਨਹੀਂ ਤਾਂ ਮੀਡੀਆ ਵਾਲੇ ਉਹਨਾਂ ਨੂੰ ਬਦਨਾਮ ਕਰ ਦੇਣਗੇ। ਪੁਲਿਸ ਵਾਲਿਆਂ ਨੇ ਫੌਰਨ ਅੱਗ ਬੁਝਾਈ, ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲਿਆ ਅਤੇ ਬੋਡੀ ਨੂੰ ਪੋਸਟਮਾਰਟਮ ਲਈ ਭੇਜਿਆ। ਪਰ ਹੁਣ ਪੁਲਿਸ ਵਾਲਿਆਂ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਿਰਕਾਰ ਇਹ ਕੁੜੀ ਕੌਣ ਹੈ? ਪੁਲਿਸ ਵਾਲਿਆਂ ਨੇ ਆਸ-ਪਾਸ ਦੇ ਇਲਾਕਿਆਂ ਵਿੱਚ ਇਤਲਾਹ ਕੀਤੀ, ਆਸ-ਪਾਸ ਦੇ ਥਾਣਿਆਂ ਵਿੱਚ ਗੁੰਮਸ਼ੁਦਗੀ ਦੀਆਂ ਸ਼ਿਕਾਇਤਾਂ ਚੈੱਕ ਕੀਤੀਆਂ, ਪਰ ਪੁਲਿਸ ਵਾਲਿਆਂ ਦੇ ਹੱਥ ਹਜੇ ਵੀ ਖਾਲੀ ਹੀ ਸਨ। ਨਾ ਤਾਂ ਕਿਸੇ ਥਾਣੇ ਵਿੱਚ ਕੋਈ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਹੋਈ ਸੀ ਅਤੇ ਨਾ ਹੀ ਕਿਤੇ ਕੋਈ ਜਾਣਕਾਰੀ ਮਿਲੀ ਸੀ, ਨਾ ਹੀ ਆਸ-ਪਾਸ ਦੇ ਥਾਣਿਆਂ ਵਿੱਚ ਕੋਈ ਅਜਿਹਾ ਮਾਮਲਾ ਆਇਆ ਸੀ। ਪੁਲਿਸ ਵਾਲੇ ਜਾਂਚ ਪੜਤਾਲ ਕਰਦੇ ਹਨ, ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕਰਦੇ ਹਨ, ਪਰ ਕਿਤੋਂ ਵੀ ਕੋਈ ਕਲੂ ਨਹੀਂ ਮਿਲਦਾ ਅਤੇ ਨਾ ਹੀ ਕੁੜੀ ਦੇ ਬਾਰੇ ਵਿੱਚ ਕੁਝ ਪਤਾ ਚੱਲਦਾ ਹੈ। ਇਸ ਲਈ ਪੁਲਿਸ ਵਾਲੇ ਸੋਚਦੇ ਹਨ ਕਿ ਜੇਕਰ ਕਿਸੇ ਥਾਣੇ ਵਿੱਚ ਕੋਈ ਸ਼ਿਕਾਇਤ ਦਰਜ ਨਹੀਂ ਹੋਈ, ਕਿਸੇ ਘਰ ਦੀ ਕੋਈ ਕੁੜੀ ਗੁੰਮ ਨਹੀਂ ਹੈ, ਕਿਸੇ ਮੁਖਬਰ ਤੋਂ ਵੀ ਕੋਈ ਅਜਿਹੀ ਇਨਪੁਟ ਨਹੀਂ ਮਿਲੀ ਕਿ ਉਸ ਇਲਾਕੇ ਦੀ ਕੋਈ ਕੁੜੀ ਗੁੰਮ ਹੈ ਤੇ ਘਰ ਵਾਲੇ ਵੀ ਕੁਝ ਨਹੀਂ ਬੋਲ ਰਹੇ, ਤਾਂ ਪੁਲਿਸ ਨੂੰ ਲੱਗਦਾ ਹੈ ਕਿ ਕਿਤੇ ਇਹ ਕੁੜੀ ਕਿਸੇ ਬਾਹਰਲੇ ਇਲਾਕੇ ਤੋਂ ਨਾ ਲਿਆਈ ਗਈ ਹੋਵੇ। ਆਮ ਤੌਰ ਤੇ ਅਜਿਹਾ ਹੁੰਦਾ ਹੈ ਕਿ ਕਤਲ ਕਿਤੇ ਹੋਰ ਕੀਤਾ ਜਾਂਦਾ ਹੈ ਅਤੇ ਲਾਸ਼ ਨੂੰ ਕਿਤੇ ਹੋਰ ਲੈ ਜਾ ਕੇ ਸੁੱਟਿਆ ਜਾਂਦਾ ਹੈ, ਤਾਂ ਜੋ ਪੁਲਿਸ ਜਿੱਥੇ ਲਾਸ਼ ਮਿਲੇ ਉੱਥੇ ਹੀ ਜਾਂਚ ਪੜਤਾਲ ਕਰੇ, ਜਿੱਥੇ ਕਤਲ ਦਾ ਮਾਮਲਾ ਹੈ ਉੱਥੇ ਕੁਝ ਪਤਾ ਹੀ ਨਾ ਚੱਲੇ। ਇਸ ਲਈ ਹੁਣ ਪੁਲਿਸ ਵਾਲਿਆਂ ਨੇ ਇਹ ਚੈੱਕ ਕਰਨਾ ਸ਼ੁਰੂ ਕੀਤਾ ਨਾਲ ਹੀ ਆਪਸ ਵਿੱਚ ਡਿਸਕਸ ਕੀਤਾ ਕਿ ਜੇ ਲਾਸ਼ ਇੱਥੇ ਆਈ ਹੈ ਤਾਂ ਸੂਟਕੇਸ ਵਿੱਚ ਕਿਵੇਂ ਆਈ ਹੋਵੇਗੀ। ਇਸ ਦਾ ਮਤਲਬ ਸੀ ਕੋਈ ਇਸ ਨੂੰ ਜਾਂ ਤਾਂ ਕਾਰ ਤੇ ਲਿਆਇਆ ਹੋਵੇਗਾ ਜਾਂ ਫਿਰ ਕਿਸੇ ਬਾਈਕ ਤੇ। ਜੇਕਰ ਹੱਥ ਵਿੱਚ ਵੀ ਲਿਆਇਆ ਹੋਵੇਗਾ ਤਾਂ ਲੈ ਕੇ ਜਾਣ ਦਾ ਕੋਈ ਸਾਧਨ ਜਾਂ ਰਸਤਾ ਜ਼ਰੂਰ ਚੁਣਿਆ ਹੋਵੇਗਾ। ਫਿਰ ਪੁਲਿਸ ਵਾਲੇ ਇਸ ਇਲਾਕੇ ਵਿੱਚ ਜਿੰਨੇ ਵੀ ਕੈਮਰੇ ਲੱਗੇ ਹੋਏ ਸਨ, ਉਹਨਾਂ ਨੂੰ ਖੰਗਾਲਣਾ ਸ਼ੁਰੂ ਕਰਦੇ ਹਨ। ਜੇਕਰ ਕੋਈ ਸ਼ੱਕੀ ਚੀਜ਼ ਨਜ਼ਰ ਆਈ ਤਾਂ ਪਤਾ ਲੱਗ ਸਕਦਾ ਹੈ। ਹੁਣ ਸਹਿਯੋਗ ਨਾਲ ਇੱਕ ਅਜਿਹੀ ਕਾਰ ਸੀ ਜੋ ਉਸ ਪੂਰੇ ਕ੍ਰਾਈਮ ਸੀਨ ਦੇ ਨੇੜੇ ਤੋਂ ਤੇਜ਼ੀ ਵਿੱਚ ਜਾਂਦੀ ਹੋਈ ਨਜ਼ਰ ਆਈ। ਆਮ ਤੌਰ ਤੇ ਵੇਖਣ ਤੇ ਲੱਗ ਰਿਹਾ ਸੀ ਕਿ ਇਸ ਗੱਡੀ ਦੇ ਅੰਦਰ ਜੋ ਸਵਾਰ ਹਨ, ਉਹਨਾਂ ਨੇ ਕੁਝ ਅਜਿਹਾ ਕੀਤਾ ਹੈ ਜਿਸ ਨਾਲ ਉਹ ਡਰੇ ਹੋਏ ਹਨ। ਜਿਸ ਤਰੀਕੇ ਨਾਲ ਉਹ ਗੱਡੀ ਨੂੰ ਬੇਕਾਬੂ ਹੋ ਕੇ ਚਲਾ ਰਹੇ ਸਨ, ਉਹਨਾਂ ਨੂੰ ਵੇਖ ਕੇ ਲੱਗ ਰਿਹਾ ਸੀ ਕਿ ਇਸ ਗੱਡੀ ਵਿੱਚ ਕੁਝ ਸ਼ੱਕੀ ਹੈ। ਕੈਮਰੇ ਵਿੱਚ ਗੱਡੀ ਦਾ ਨੰਬਰ ਕੈਦ ਹੋ ਚੁੱਕਾ ਸੀ। ਹੁਣ ਪੁਲਿਸ ਵਾਲਿਆਂ ਦਾ ਕੰਮ ਆਸਾਨ ਹੋ ਗਿਆ ਸੀ। ਫੌਰਨ ਗੱਡੀ ਦੇ ਮਾਲਿਕ ਬਾਰੇ ਜਾਣਕਾਰੀ ਮਿਲੀ ਤਾਂ ਪਤਾ ਚੱਲਿਆ ਕਿ ਗੱਡੀ ਦਾ ਮਾਲਿਕ ਸੋਨੀਪਤ ਦਾ ਰਹਿਣ ਵਾਲਾ ਹੈ। ਪੁਲਿਸ ਦੀ ਇੱਕ ਟੀਮ ਸੋਨੀਪਤ ਜਾਂਦੀ ਹੈ ਤੇ ਗੱਡੀ ਦੇ ਮਾਲਿਕ ਤੋਂ ਪੁੱਛਗਿੱਛ ਕਰਦੀ ਹੈ। ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਗੱਡੀ ਦੇ ਮਾਲਿਕ ਨੇ ਸਿੱਧਾ ਸਿੱਧਾ ਕਿਹਾ ਕਿ ਇਹ ਗੱਡੀ ਉਸਦੀ ਹੈ, ਪਰ ਗੱਡੀ 1 ਅਤੇ 2 ਤਾਰੀਖ ਨੂੰ ਉਸਦਾ ਦੋਸਤ ਲੈ ਕੇ ਗਿਆ ਸੀ। ਉਸਦਾ ਨਾਮ ਪਵਨ ਹੈ। ਉਹ ਮੇਰੇ ਕੋਲੋਂ ਕੁਝ ਸਮੇਂ ਲਈ ਗੱਡੀ ਮੰਗਣ ਆਇਆ ਸੀ। ਪੁਲਿਸ ਵਾਲੇ ਨੇ ਮਾਲਿਕ ਤੋਂ ਪੁੱਛਿਆ ਕਿ ਉਸਨੇ ਗੱਡੀ ਮੰਗਣ ਲਈ ਕਿਹੜਾ ਕਾਰਨ ਦੱਸਿਆ ਸੀ, ਤਾਂ ਮਾਲਿਕ ਨੇ ਕਿਹਾ ਕਿ 1 ਤਾਰੀਖ ਨੂੰ ਪਵਨ ਨੇ ਮੇਰੇ ਤੋਂ 1 ਘੰਟੇ ਲਈ ਗੱਡੀ ਮੰਗੀ ਸੀ ਤਾਂ ਮੈਂ ਉਸਨੂੰ ਗੱਡੀ ਦੇ ਦਿੱਤੀ, ਪਰ ਜਦੋਂ ਮੈਂ ਗੱਡੀ ਵਾਪਸ ਮੰਗਣ ਲਈ ਫੋਨ ਕੀਤਾ ਤਾਂ ਉਸਦਾ ਫੋਨ ਵੀ ਬੰਦ ਸੀ ਅਤੇ ਪੂਰੇ ਦਿਨ ਉਸਨੇ ਗੱਡੀ ਨਹੀਂ ਦਿੱਤੀ। ਫਿਰ 2 ਤਾਰੀਖ ਨੂੰ ਗੱਡੀ ਚੁੱਪਚਾਪ ਦੇ ਗਿਆ ਸੀ। ਇਸ ਕਾਰਨ ਉਹਨਾਂ ਦੋਨਾਂ ਦੇ ਵਿਚਕਾਰ ਥੋੜ੍ਹੀ ਕਹਾ ਸੁਣੀ ਵੀ ਹੋਈ ਸੀ। ਫਿਰ ਉਹ ਕਹਿੰਦਾ ਹੈ ਕਿ ਹੁਣ ਮੈਂ ਉਸ ਨਾਲ ਸੰਪਰਕ ਖਤਮ ਕਰ ਦਿੱਤਾ ਹੈ। ਹੁਣ ਪੁਲਿਸ ਵਾਲੇ ਉਸ ਤੋਂ ਪੁੱਛਦੇ ਹਨ ਕਿ ਪਵਨ ਕਿੱਥੇ ਮਿਲੇਗਾ, ਤਾਂ ਉਸਨੇ ਦੱਸਿਆ ਕਿ ਪਵਨ ਗੁੜਗਾਉਂ ਵਿੱਚ ਨੌਕਰੀ ਕਰਦਾ ਹੈ। ਉਸਦਾ ਨੰਬਰ ਵੀ ਦੇ ਦਿੱਤਾ। ਹੁਣ ਜਿਵੇਂ ਪੁਲਿਸ ਵਾਲਿਆਂ ਨੂੰ ਪਵਨ ਦਾ ਨੰਬਰ ਮਿਲ ਗਿਆ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਵੀ ਗੁੰਮਸ਼ੁਦਗੀ ਦੀ ਸ਼ਿਕਾਇਤ ਫੈਲਦੀ ਜਾ ਰਹੀ ਸੀ। ਜਦੋਂ ਇਹ ਸ਼ਿਕਾਇਤ ਨੋਇਡਾ ਦੇ ਥਾਣੇ ਵਿੱਚ ਪੁੱਜੀ ਜਿੱਥੇ ਕੁੜੀ ਗੁੰਮ ਹੋਈ ਸੀ, ਤਾਂ ਦੋਵੇਂ ਮਾਮਲੇ ਆਪਸ ਵਿੱਚ ਮੇਲ ਖਾਣ ਲੱਗੇ। ਬਾਅਦ ਵਿੱਚ ਜਦੋਂ ਪੋਸਟਮਾਰਟਮ ਰਿਪੋਰਟ ਵਿੱਚ ਸਾਰੀਆਂ ਚੀਜ਼ਾਂ ਮੇਲ ਖਾ ਗਈਆਂ ਅਤੇ ਪਵਨ ਨੂੰ ਫੜਿਆ ਗਿਆ ਅਤੇ ਉਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਵਨ ਨੇ ਦੋ ਹੋਰ ਨਾਮ ਦਿੱਤੇ। ਇੱਕ ਨਾਮ ਸੀ ਮਨੀਸ਼ ਅਤੇ ਦੂਜਾ ਨਾਮ ਸੀ ਸਿਖਾ। ਜਿਵੇਂ ਹੀ ਨੋਇਡਾ ਦੀ ਪੁਲਿਸ ਨੇ ਸੁਣਿਆ, ਸਾਰੀ ਸਥਿਤੀ ਉਲਟ ਗਈ, ਕਿਉਂਕਿ ਇਹ ਦੋਵੇਂ ਨਾਮ ਮਨੀਸ਼ਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਕਰਨ ਵਾਲੇ ਸਨ। ਕਿਉਂਕਿ ਮਨੀਸ਼ਾ ਅਤੇ ਸਿਖਾ ਕੋਈ ਹੋਰ ਨਹੀਂ, ਮਨੀਸ਼ਾ ਦੇ ਸਕੇ ਭਰਾ ਅਤੇ ਭਾਬੀ ਸਨ। ਹੁਣ ਉਹੀ ਪ੍ਰਾਈਮ ਸਸਪੈਕਟ ਵੀ ਬਣ ਗਏ ਸਨ। ਪਰ ਸਵਾਲ ਫਿਰ ਵੀ ਇਹ ਸੀ ਕਿ ਪਵਨ ਕੌਣ ਹੈ? ਤਾਂ ਫਿਰ ਤਿੰਨਾਂ ਤੋਂ ਪੁੱਛਗਿੱਛ ਕੀਤੀ ਗਈ ਅਤੇ ਜਦੋਂ ਤਿੰਨਾਂ ਨੇ ਜੋ ਕਹਾਣੀ ਸੁਣਾਈ ਪੂਰੀ ਵਜ੍ਹਾ ਸਾਹਮਣੇ ਆਈ, ਉਹ ਇੰਨੀ ਹੈਰਾਨ ਕਰਨ ਵਾਲੀ ਸੀ ਕਿ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਅਜਿਹੀ ਕਹਾਣੀ ਮੈਂ ਪਹਿਲਾਂ ਕਦੇ ਨਹੀਂ ਸੁਣੀ ਹੋਵੇਗੀ। ਦਰਅਸਲ ਨੋਇਡਾ ਵਿੱਚ ਇੱਕ ਸਦਰਪੁਰ ਪਿੰਡ ਹੈ ਅਤੇ ਇਸੇ ਪਿੰਡ ਵਿੱਚ ਇੱਕ ਵੱਡਾ ਸੰਪੰਨ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਜੋ ਮੁਖੀਆ ਸਨ, ਉਹ ਪਿੰਡ ਦੇ ਪ੍ਰਧਾਨ ਵੀ ਰਹਿ ਚੁੱਕੇ ਸਨ। ਉਹਨਾਂ ਦੇ ਦੋ ਪੁੱਤਰ ਸਨ ਜਿਨ੍ਹਾਂ ਦਾ ਨਾਮ ਹਰਸ਼ਵਰਧਨ ਚੌਹਾਨ ਸੀ। ਇਹ ਆਪਣੇ ਸਮੇਂ ਦੇ ਚੰਗੇ ਖਾਸੇ ਨਾਮੀ ਸਨ। ਉਹਨਾਂ ਦਾ ਵੱਡਾ ਰੁਤਬਾ ਸੀ ਅਤੇ ਕਰੋੜਾਂ ਦੀ ਸੰਪਤੀ ਸੀ। ਪਿੰਡ ਦੇ ਲੋਕਾਂ ਦਾ ਮੰਨਣਾ ਸੀ ਕਿ ਅੱਜ ਵੀ ਲਗਭਗ 5 ਤੋਂ 6 ਕਰੋੜ ਦੀ ਸੰਪਤੀ ਹਰਸ਼ਵਰਧਨ ਦੇ ਨਾਮ ਤੇ ਹੋਵੇਗੀ। ਹਰਸ਼ਵਰਧਨ ਦੀ ਪਤਨੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਹਰਸ਼ਵਰਧਨ ਦੀ 2011 ਵਿੱਚ ਬਿਮਾਰੀ ਦੇ ਕਾਰਨ ਮੌਤ ਹੋ ਗਈ ਸੀ। ਹਰਸ਼ਵਰਧਨ ਦੇ ਦੋ ਬੱਚੇ ਸਨ, ਪੁੱਤਰ ਮਨੀਸ਼ ਅਤੇ ਧੀ ਮਨੀਸ਼ਾ। ਮਨੀਸ਼ ਦਾ ਵੀ ਸਿਖਾ ਨਾਲ ਵਿਆਹ ਹੋ ਚੁੱਕਾ ਸੀ। ਹੁਣ ਉਹਨਾਂ ਦੇ ਪਰਿਵਾਰ ਵਿੱਚ ਪੁੱਤਰ ਦੇ ਵਿਆਹ ਦੇ ਬਾਅਦ ਕੁੱਲ 3 ਲੋਕ ਸਨ। ਪਹਿਲਾ ਮਨੀਸ਼, ਦੂਜੀ ਮਨੀਸ਼ ਦੀ ਪਤਨੀ ਸਿਖਾ ਅਤੇ ਤੀਜੀ ਮਨੀਸ਼ਾ। ਸਭ ਕੁਝ ਬਿਲਕੁਲ ਠੀਕ ਚੱਲ ਰਿਹਾ ਸੀ। ਮਨੀਸ਼ ਅਤੇ ਸਿਖਾ ਦੇ ਦੋ ਬੱਚੇ ਹੋ ਗਏ ਸਨ। ਮਨੀਸ਼ਾ ਉਹਨਾਂ ਤੇ ਨਿਰਭਰ ਸੀ। ਇਸ ਲਈ 20 ਸਾਲ ਦੀ ਉਮਰ ਵਿੱਚ ਮਨੀਸ਼ਾ ਨੌਕਰੀ ਕਰਨ ਦੀ ਯੋਜਨਾ ਬਣਾ ਰਹੀ ਸੀ। ਉਹ ਇਸ ਸੰਪਤੀ ਨੂੰ ਵਧਾਉਣ ਦੀ ਸੋਚ ਰਹੀ ਸੀ ਅਤੇ ਉਸਦਾ ਸੁਪਨਾ ਸੀ ਕਿ ਉਹ ਪਰਿਵਾਰ ਦਾ ਨਾਮ ਰੌਸ਼ਨ ਕਰੇ। ਪਰ ਮਨੀਸ਼ਾ ਦੇ ਭਰਾ ਮਨੀਸ਼ ਦੇ ਮਨ ਵਿੱਚ ਕੁਝ ਹੋਰ ਹੀ ਚੀਜ਼ਾਂ ਚੱਲ ਰਹੀਆਂ ਸੀ। ਉਸਦੀ ਯੋਜਨਾ ਸੀ ਕਿ ਜੋ ਸੰਪਤੀ ਹੈ ਉਹ ਸਾਰੀ ਵੇਚ ਕੇ ਕਿਸੇ ਹੋਰ ਜਗ੍ਹਾ ਨਿਵੇਸ਼ ਕੀਤੀ ਜਾਵੇ। ਉਸ ਨੂੰ ਲੱਗਦਾ ਸੀ ਕਿ ਪਿਤਾ ਦੀ ਸੰਪਤੀ ਦਾ ਪੂਰਾ ਅਧਿਕਾਰ ਪੁੱਤਰ ਦਾ ਹੁੰਦਾ ਹੈ। ਉਹ ਨਹੀਂ ਚਾਹੁੰਦਾ ਸੀ ਕਿ ਭੈਣ ਨੂੰ ਕੁਝ ਮਿਲੇ। ਪਰ ਹਰਸ਼ਵਰਧਨ ਆਪਣੀ ਸੰਪਤੀ ਨੂੰ ਦੋਵਾਂ ਵਿੱਚ ਬਰਾਬਰ ਵੰਡ ਕੇ ਗਏ ਸਨ। ਇਸ ਵਜ੍ਹਾ ਨਾਲ ਦੋਵੇਂ ਭੈਣ ਭਰਾ ਇੱਕ ਦੂਜੇ ਦੇ ਖਿਲਾਫ ਹੋ ਗਏ ਸਨ। ਮਨੀਸ਼ ਸਦਾ ਮਨੀਸ਼ਾ ਨੂੰ ਡਾਂਟਦਾ ਅਤੇ ਫਟਕਾਰਦਾ ਰਹਿੰਦਾ ਸੀ। ਉਹ ਮਨੀਸ਼ਾ ਤੇ ਦਬਾਅ ਬਣਾਉਂਦਾ ਸੀ ਕਿ ਉਹ ਪ੍ਰਾਪਰਟੀ ਉਸਦੇ ਨਾਮ ਕਰ ਦੇਵੇ। ਇਸੇ ਦੌਰਾਨ ਸਿਖਾ ਵੀ ਮਨੀਸ਼ ਦਾ ਮਾਨਸਿਕ ਅਪਹਾਰ ਕਰਦੀ ਰਹਿੰਦੀ ਸੀ। ਇਹ ਸਾਰੀਆਂ ਚੀਜ਼ਾਂ ਜਾਰੀ ਰਹੀਆਂ। ਇੱਕ ਦਿਨ ਮਨੀਸ਼ਾ ਘਰ ਵਿੱਚ ਬੈਠੀ ਸੀ ਅਤੇ ਅਚਾਨਕ ਉਸਦੇ ਕੰਨਾਂ ਵਿੱਚ ਕੁਝ ਆਵਾਜ਼ ਆਉਂਦੀ ਹੈ। ਉਹ ਆਵਾਜ਼ ਉਸਦੀ ਭਾਬੀ ਦੇ ਫੋਨ ਦੀ ਗੱਲਬਾਤ ਦੀ ਸੀ। ਜਦੋਂ ਮਨੀਸ਼ਾ ਨੇ ਧਿਆਨ ਨਾਲ ਸੁਣਿਆ ਤਾਂ ਪਤਾ ਚੱਲਿਆ ਕਿ ਭਾਬੀ ਕਿਸੇ ਹੋਰ ਮੁੰਡੇ ਨਾਲ ਫੋਨ ਉੱਤੇ ਗੱਲ ਕਰ ਰਹੀ ਹੈ, ਜਿਸ ਦਾ ਨਾਂ ਪਵਨ ਸੀ, ਉਸ ਨਾਲ ਗੱਲ ਕਰ ਰਹੀ ਸੀ। ਮਨੀਸ਼ਾ ਇਹ ਗੱਲਾਂ ਸੁਣ ਕੇ ਹੈਰਾਨ ਹੋ ਜਾਂਦੀ ਹੈ ਕਿ ਭਾਬੀ ਭਾਈ ਨਾਲ ਪਵਿੱਤਰ ਹੋਣ ਦਾ ਨਾਟਕ ਕਰ ਰਹੀ ਹੈ ਅਤੇ ਉਸਦੀ ਭਾਬੀ ਪਵਨ ਨਾਮ ਦੇ ਮੁੰਡੇ ਨਾਲ ਸੰਬੰਧ ਵਿੱਚ ਹੈ। ਹੁਣ ਕੁਝ ਸਮੇਂ ਬਾਅਦ ਮਨੀਸ਼ਾ ਦੀ ਭਾਬੀ ਸਿਖਾ ਵਾਸ਼ਰੂਮ ਵਿੱਚ ਜਾਂਦੀ ਹੈ ਤਾਂ ਮਨੀਸ਼ਾ ਤੁਰੰਤ ਉਸਦੇ ਕਮਰੇ ਵਿੱਚ ਜਾਂਦੀ ਹੈ ਅਤੇ ਭਾਬੀ ਅਤੇ ਉਸ ਮੁੰਡੇ ਦਰਮਿਆਨ ਹੋਈ ਵੀਡੀਓ ਕਾਲ ਅਤੇ ਚੈਟ ਦੇ ਸਾਰੇ ਸਕਰੀਨਸ਼ਾਟ ਅਤੇ ਗੱਲਬਾਤ ਦੀ ਰਿਕਾਰਡਿੰਗ ਲੈ ਲੈਂਦੀ ਹੈ। ਉਸਨੇ ਇਹ ਸਾਰੀਆਂ ਚੀਜ਼ਾਂ ਆਪਣੇ ਪਰਿਵਾਰ ਨੂੰ ਜਾ ਕੇ ਸੁਣਾਈਆਂ। ਮਨੀਸ਼ਾ ਨੇ ਆਪਣੇ ਭਰਾ ਨੂੰ ਦੱਸਿਆ ਕਿ ਦੇਖੋ, ਤੁਹਾਡੇ ਪਿੱਛੇ ਭਾਬੀ ਇਹ ਸਾਰਾ ਕੁਝ ਕਰ ਰਹੀ ਹੈ। ਜਦੋਂ ਮਨੀਸ਼ ਇਹ ਸੁਣਦਾ ਹੈ ਤਾਂ ਉਸ ਨੂੰ ਆਪਣੀ ਪਤਨੀ ਤੇ ਗੁੱਸਾ ਆਉਂਦਾ ਹੈ।
ਪਰ ਇਹ ਸਾਰਾ ਸੁਣਨ ਦੇ ਬਾਅਦ ਗੁੱਸੇ ਵਿੱਚ ਉਹ ਆਪਣੀ ਪਤਨੀ ਕੋਲ ਜਾਂਦਾ ਹੈ। ਸਿਖਾ ਫਿਰ ਮੁੜ ਮਨੀਸ਼ਾ ਦਾ ਮਾਨਸਿਕ ਅਪਹਾਰ ਕਰਦੀ ਹੈ। ਸਿਖਾ ਕਹਿੰਦੀ ਹੈ ਕਿ ਮਨੀਸ਼ਾ ਸਾਨੂੰ ਲੜਵਾ ਰਹੀ ਹੈ ਅਤੇ ਜੋ ਪਵਨ ਨਾਲ ਗੱਲਬਾਤ ਕਰ ਰਹੀ ਹੈ ਉਹ ਤਾਂ ਮੇਰੀ ਮਾਸੀ ਦਾ ਮੁੰਡਾ ਹੈ, ਮੇਰਾ ਮਸੇਰਾ ਭਰਾ ਹੈ ਅਤੇ ਜੇ ਤੁਸੀਂ ਕਹੋ ਤਾਂ ਮੈਂ ਉਸ ਨੂੰ ਬੁਲਾ ਲਵਾਂ। ਮਨੀਸ਼ ਕਹਿੰਦਾ ਹੈ ਕਿ ਠੀਕ ਹੈ, ਉਸ ਨੂੰ ਬੁਲਾ ਲਵੋ। ਇਸ ਤਰ੍ਹਾਂ ਪਵਨ ਜੋ ਕਿ ਮਨੀਸ਼ ਦੇ ਸਾਹਮਣੇ ਸਦਰਪੁਰ ਪਿੰਡ ਵਿੱਚ ਆਉਂਦਾ ਹੈ ਅਤੇ 15 ਦਿਨ ਤੱਕ ਉੱਥੇ ਹੀ ਰਹਿੰਦਾ ਹੈ। ਮਨੀਸ਼ਾ ਨੂੰ ਪਤਾ ਸੀ ਕਿ ਉਸਦੀ ਭਾਬੀ ਦਾ ਬੁਆਏਫਰੈਂਡ ਹੈ, ਭਰਾ ਨਹੀਂ, ਪਰ ਉਸਦੇ ਭਰਾ ਮਨੀਸ਼ ਦੀਆਂ ਅੱਖਾਂ ਤੇ ਦੌਲਤ ਅਤੇ ਆਪਣੀ ਪਤਨੀ ਦੇ ਭਰੋਸੇ ਦੀ ਪੱਟੀ ਚੜ੍ਹੀ ਹੋਈ ਸੀ। ਉਸ ਨੂੰ ਲੱਗਦਾ ਸੀ ਕਿ ਉਸਦੀ ਭੈਣ ਗਲਤ ਹੈ ਅਤੇ ਉਸਦੀ ਪਤਨੀ ਸਹੀ ਹੈ। ਇਸ ਵਿੱਚ ਪਵਨ ਅਤੇ ਸਿਖਾ ਨੂੰ ਵੀ ਲੱਗਣ ਲੱਗਾ ਸੀ ਕਿ ਮਨੀਸ਼ਾ ਨੂੰ ਉਹਨਾਂ ਤੇ ਸ਼ੱਕ ਹੈ ਅਤੇ ਉਹ ਉਹਨਾਂ ਨੂੰ ਫੜ ਲਵੇਗੀ। ਇਸ ਲਈ ਉਹਨਾਂ ਨੇ ਯੋਜਨਾ ਬਣਾਉਣੀ ਸ਼ੁਰੂ ਕੀਤੀ। ਮਨੀਸ਼ ਦੇ ਦਿਮਾਗ ਵਿੱਚ ਇਹ ਸੀ ਕਿ ਸੰਪਤੀ ਹਾਸਲ ਕਰਨੀ ਹੈ। ਯੋਜਨਾ ਬਣਾਉਣ ਦੇ ਨਾਲ ਸਾਰੀਆਂ ਚੀਜ਼ਾਂ ਫਿਕਸ ਕੀਤੀਆਂ ਗਈਆਂ। ਇੱਕ ਤਾਰੀਖ ਦੀ ਸ਼ਾਮ ਨੂੰ ਜਦੋਂ ਮਨੀਸ਼ਾ ਆਪਣੀ ਨੌਕਰੀ ਤੋਂ ਵਾਪਸ ਆਉਂਦੀ ਹੈ, ਉਸਦੇ ਖਾਣੇ ਵਿੱਚ ਨਸ਼ੀਲੀਆਂ ਦਵਾਈਆਂ ਮਿਲਾ ਦਿੱਤੀਆਂ ਜਾਂਦੀਆਂ ਹਨ, ਜਿਸ ਨਾਲ ਉਹ ਬੇਹੋਸ਼ ਹੋ ਜਾਂਦੀ ਹੈ। ਫਿਰ ਤਿੰਨੋਂ ਮਿਲ ਕੇ ਮਨੀਸ਼ਾ ਦਾ ਕਤਲ ਕਰ ਦਿੰਦੇ ਹਨ। ਇੱਕ ਭੈਣ ਦਾ ਕਤਲ ਉਸਦਾ ਭਰਾ ਕਰਦਾ ਹੈ, ਇੱਕ ਭੈਣ ਦਾ ਕਤਲ ਇੱਕ ਭਾਬੀ ਕਰਦੀ ਹੈ। ਕਤਲ ਦੇ ਬਾਅਦ ਲਾਸ਼ ਨੂੰ ਠਿਕਾਣੇ ਲਾਉਣ ਦੀ ਯੋਜਨਾ ਬਣਾਈ ਜਾਂਦੀ ਹੈ। ਇਸ ਵਿੱਚ ਪਵਨ ਲਾਸ਼ ਨੂੰ ਠਿਕਾਣੇ ਲਗਾਉਣ ਦੀ ਜ਼ਿੰਮੇਵਾਰੀ ਉਠਾਉਂਦਾ ਹੈ। ਦਰਅਸਲ ਮਨੀਸ਼ਾ ਦੀ ਲਾਸ਼ ਬਾਗਪਤ ਦੇ ਸਿਸਾਨਾ ਪਿੰਡ ਵਿੱਚ ਮਿਲੀ ਸੀ ਅਤੇ ਪਵਨ ਉੱਥੋਂ ਦਾ ਰਹਿਣ ਵਾਲਾ ਸੀ। ਉਸ ਨੂੰ ਲੱਗਾ ਕਿ ਜੇ ਉਹ ਆਪਣੇ ਪਿੰਡ ਦੇ ਨੇੜੇ ਲਾਸ਼ ਸੁੱਟ ਦੇਵੇਗਾ ਤਾਂ ਜ਼ਿਆਦਾ ਹੱਲਾ ਨਹੀਂ ਹੋਵੇਗਾ, ਕਿਉਂਕਿ ਉਹ ਆਪਣੇ ਪਿੰਡ ਦੇ ਲੋਕਾਂ ਨੂੰ ਜਾਣਦਾ ਸੀ ਅਤੇ ਉਸ ਨੂੰ ਲੱਗਦਾ ਸੀ ਕਿ ਲੋਕ ਮਾਮਲੇ ਨੂੰ ਦੱਬ ਦੇਣਗੇ। ਇਸ ਲਈ ਉਸ ਨੂੰ ਗੱਡੀ ਦੀ ਲੋੜ ਸੀ, ਪਰ ਉਹ ਆਪਣੀ ਗੱਡੀ ਵਰਤ ਨਹੀਂ ਸਕਦਾ ਸੀ। ਇਸ ਲਈ ਉਹ ਗੱਡੀ ਲੈਣ ਲਈ ਸੋਨੀਪਤ ਵਿੱਚ ਆਪਣੇ ਦੋਸਤ ਕੋਲ ਜਾਂਦਾ ਹੈ ਅਤੇ ਸੋਨੀਪਤ ਤੋਂ ਗੱਡੀ ਲਿਆਉਂਦਾ ਹੈ। ਗੱਡੀ ਲਿਆਉਣ ਦੇ ਬਾਅਦ ਪਵਨ ਮਨੀਸ਼ਾ ਦੀ ਲਾਸ਼ ਨੂੰ ਉਸ ਵਿੱਚ ਰੱਖਦਾ ਹੈ। ਫਿਰ ਮਨੀਸ਼, ਪਵਨ ਅਤੇ ਸਿਖਾ ਉਸ 20 ਸਾਲ ਦੀ ਮਨੀਸ਼ਾ ਦੀ ਲਾਸ਼ ਨੂੰ ਲੈ ਕੇ ਉੱਥੋਂ ਨਿਕਲਦੇ ਹਨ। ਨਿਕਲਣ ਦੇ ਬਾਅਦ ਜਿੱਥੇ ਮਨੀਸ਼ਾ ਨੂੰ ਸੁੱਟਿਆ ਗਿਆ ਸੀ ਉਹ ਸਿਸਾਨਾ ਪਿੰਡ ਸੀ। ਉੱਥੇ ਦੇ ਸ਼ਮਸ਼ਾਨ ਘਾਟ ਦੇ ਨੇੜੇ ਉਹ ਰਾਤ ਨੂੰ ਪਹੁੰਚਦੇ ਹਨ ਅਤੇ ਮਨੀਸ਼ਾ ਦੀ ਲਾਸ਼ ਵਾਲੇ ਸੂਟ ਕੇਸ ਨੂੰ ਅੱਗ ਲਾ ਦਿੰਦੇ ਹਨ। ਅੱਗ ਲਾਉਣ ਦੇ ਬਾਅਦ ਸਾਰੇ ਲੋਕ ਆਪਣੇ ਕੰਮ ਕਰਨ ਲੱਗ ਜਾਂਦੇ ਹਨ, ਇਸ ਉਮੀਦ ਵਿੱਚ ਕਿ ਕੋਈ ਇਸ ਮਾਮਲੇ ਬਾਰੇ ਜਾਣਕਾਰੀ ਨਹੀਂ ਲਵੇਗਾ ਜਾਂ ਮਾਮਲਾ ਨਹੀਂ ਖੁੱਲ੍ਹੇਗਾ। ਪਰ ਮੁਸਕਾਨ ਹਮੇਸ਼ਾ ਪਰੇਸ਼ਾਨ ਰਹਿੰਦੀ ਹੈ। ਪਰੇਸ਼ਾਨੀ ਕਾਰਨ ਉਹ ਮਨੀਸ਼ਾ ਦੇ ਦੋਸਤਾਂ ਨੂੰ ਫੋਨ ਕਰਦੀ ਹੈ, ਰਿਸ਼ਤੇਦਾਰਾਂ ਨੂੰ ਫੋਨ ਕਰਦੀ ਹੈ। ਉਸਨੇ ਮਨੀਸ਼ ਨੂੰ ਵੀ ਫੋਨ ਕੀਤਾ ਸੀ, ਪਰ ਮਨੀਸ਼ ਨੇ ਗੱਲਾਂ ਨੂੰ ਘੁਮਾ ਦਿੱਤਾ ਅਤੇ ਕਿਹਾ ਕਿ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ, ਮਨੀਸ਼ਾ ਕਿਤੇ ਗਈ ਹੋਵੇਗੀ। ਪਰ ਮਨੀਸ਼ ਅਤੇ ਸਿਖਾ ਦੇ ਇਹਨਾਂ ਜਵਾਬਾਂ ਤੋਂ ਬਾਅਦ ਮੁਸਕਾਨ ਹੋਰ ਵੀ ਪਰੇਸ਼ਾਨ ਹੋ ਗਈ ਕਿਉਂਕਿ ਮਨੀਸ਼ਾ ਨੇ ਮੁਸਕਾਨ ਨੂੰ ਆਪਣੀ ਸਾਰੀ ਫੈਮਿਲੀ ਬੈਕਗ੍ਰਾਉਂਡ ਅਤੇ ਸਥਿਤੀ ਦੱਸੀ ਹੋਈ ਸੀ। ਇਸ ਲਈ ਮੁਸਕਾਨ ਨੂੰ ਉਸਦੇ ਚਾਚੇ ਦੇ ਮੁੰਡੇ ਦਾ ਨੰਬਰ ਵੀ ਪਤਾ ਸੀ ਅਤੇ ਵੱਖ-ਵੱਖ ਖਾਨਦਾਨ ਦੇ ਲੋਕਾਂ ਦੇ ਨੰਬਰ ਵੀ ਪਤਾ ਸੀ। ਮੁਸਕਾਨ ਪਰੇਸ਼ਾਨ ਹੋ ਕੇ ਵੱਖ-ਵੱਖ ਲੋਕਾਂ ਨੂੰ ਫੋਨ ਕਰਦੀ ਰਹੀ। ਜਦੋਂ ਬਹੁਤ ਜ਼ਿਆਦਾ ਫੋਨ ਕੀਤੇ ਤਾਂ ਸਾਰੇ ਪਰਿਵਾਰ ਦੇ ਲੋਕ ਵੀ ਪਰੇਸ਼ਾਨ ਹੋ ਗਏ। ਅੰਤ ਵਿੱਚ ਉਹਨਾਂ ਲੋਕਾਂ ਨੇ ਜਾ ਕੇ ਕੰਪਲੇਂਟ ਦਰਜ ਕਰਵਾਈ ਅਤੇ ਤਦ ਮਾਮਲਾ ਸਾਹਮਣੇ ਆਇਆ ਕਿ ਸੰਪਤੀ ਦੇ ਲਾਲਚ ਵਿੱਚ ਇੱਕ ਸਕਾ ਭਰਾ ਆਪਣੀ ਸਕੀ ਭੈਣ ਦਾ ਕਤਲ ਕਰਦਾ ਹੈ ਅਤੇ ਕਿਵੇਂ ਇੱਕ ਐਕਸਟਰਾ ਮੈਰਿਜ ਅਫੇਅਰ ਨੂੰ ਛੁਪਾਉਣ ਲਈ ਦੋ ਲੋਕਾਂ ਨੇ ਇਹ ਯੋਜਨਾ ਬਣਾਈ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।